ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਓ ਹੁਣ ਜਪ ਬਾਣੀ ਦਾ ਜੋ ਅਸੀਂ ਪਾਠ ਕਰ ਰਹੇ ਹਾਂ, ਸਮਝ ਰਹੇ ਹਾਂ, ਉਸ ਬਾਣੀ ਨੂੰ ਪੜ੍ਹਦੇ ਅੱਗੇ ਹੁਣ ਤੀਜੀ ਪੌੜੀ ਦਾ ਪਾਠ ਕਰਨਾ ਅਸੀਂ, ਠੀਕ ਹੈ। ਦੋ ਪੌੜੀਆਂ ਦਾ ਜਿਹੜਾ ਪਾਠ ਹੈ ਪਿਛਲੀ ਵੀਡੀਓ ਦੇ ਵਿੱਚ ਸਾਂਝਾ ਕੀਤਾ। ਆਓ ਹੁਣ ਹਾਂਜੀ ਤੀਜੀ ਪੌੜੀ ਦਾ ਪਾਠ ਸ਼ੁਰੂ ਕਰੋ ਜੀ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਦੇਖੋ ਜਦੋਂ ਇਹ ਪੰਕਤੀ ਦਾ ਤੁਸੀਂ ਪਾਠ ਕਰਨਾ ਨਾ, ਗਾਵੈ ਕੋ ਤਾਣ, ਇੱਥੇ ਤਾਣ ਪਰ ਰੁਕਣਾ ਜਾ ਕੇ। ਇੱਥੇ ਤਾਣ ਦਾ ਅਰਥ ਹੁੰਦਾ ਬਲ, ਕੋਈ ਰੱਬ ਦੀ ਤਾਕਤ ਨੂੰ ਗਾਉਂਦਾ। ਕੌਣ ਗਾ ਸਕਦਾ? ਹੋਵੇ ਕਿਸੇ ਤਾਣ, ਜੇ ਕਿਸੇ ਵਿੱਚ ਆਪਣੇ 'ਚ ਬਲ ਹੋਵੇ, ਠੀਕ ਹੈ ਨਾ। ਕੋਠੇ ਦੇ ਉੱਤੇ ਕਿਆ ਪਿਆ ਵਾ ਉਹੀ ਦੇਖ ਸਕਦਾ ਜਿਹੜਾ ਕੋਠੇ ਤੇ ਪੁੱਜੂਗਾ। ਰੱਬ 'ਚ ਕਿੰਨੀ ਤਾਕਤ ਹੈ ਉਹੀ ਦੱਸ ਸਕਦਾ ਜਿਹੜਾ ਰੱਬ ਜਿੰਨਾ ਪੁੱਜੂਗਾ। ਰੱਬ ਦਾ ਗਾ ਗਾ ਕੇ ਇਹਨੂੰ ਚੇਤੇ ਕਰ ਕਰਕੇ ਰੱਬ ਵਰਗਾ ਹੋ ਜਾਵੇ ਜਿਹੜਾ। ਤੋਂ ਪਹਿਲੀ ਪੰਕਤੀ 'ਚ ਹੈ ਗਾਵੈ ਕੋ ਤਾਣ ਹੋਵੇ ਕਿਸੇ ਤਾਣ, ਅੱਗੇ ਗਾਵੈ ਕੋ ਗਾਵੈ ਕੋ ਰੁਕਣਾ ਪੈਣਾ ਬਾਰ ਬਾਰ, ਠੀਕ ਹੈ। ਦੁਬਾਰੇ ਪੜੋ ਪੰਕਤੀ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆਂ ਚਾਰ।
ਹਾਂਜੀ, ਗਾਵੈ ਕੋ ਗੁਣ ਵਡਿਆਈਆਂ ਚਾਰ, ਇਹਨੂੰ ਵਡਿਆਈਆ ਪਾਠ ਵੀ ਕਰਦੇ ਆ ਸੰਪਰਦਾਵਾਂ ਦੇ ਵਿੱਚ। ਚਾਰ ਦਾ ਅਰਥ ਇੱਥੇ ਹੈ ਸੁੰਦਰ। ਇਹ ਚਾਰ ਗਿਣਤੀਆਂ ਵਾਲੇ ਨਾ ਸਮਝਣਾ, ਜੇ ਚਾਰ ਗਿਣਤੀ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੇ ਤਾਂ ਚੱਚੇ ਨੂੰ ਕੰਨਾ ਰਾਰੇ ਨੂੰ ਸਿਆਰੀ ਪਈ ਹੋਈ, ਇਹ ਖਿਆਲ ਰੱਖਣਾ। ਜਿੱਦਾਂ ਦੋਏ ਦੱਦੇ ਨੂੰ ਕੋਲ ਈੜੀ ਸਿਆਰੀ ਇੱਦਾਂ ਲਿਖਿਆ ਹੋਇਆ, ਤੱਤੇ ਵੈਰੀ ਨੰਨੇ ਸਿਆਰੀ ਤੀਨ, ਚੱਚੇ ਨੂੰ ਕੰਨਾ ਰਾਰੇ ਸਿਆਰੀ ਚਾਰ, ਉਹ ਹੈ ਗਿਣਤੀ ਵਾਲੇ। ਤੇ ਇੱਥੇ ਇਹਦਾ ਅਰਥ ਹੈ ਸੁੰਦਰ। ਹੁਣ ਵਡਿਆਈਆਂ ਬਹੁਵਚਨ ਹੈ, ਇਸ ਕਰਕੇ ਚਾਰ ਦੇ ਅਰਥ ਰਾਰੇ ਨੂੰ ਔਂਕੜ ਨਹੀਂ ਆਈ। ਜੇ ਬਹੁਵਚਨ ਹੋਵੇ ਤਾਂ ਔਂਕੜ ਨਹੀਂ ਆਣੀ। ਚਾਰ ਕਾ ਚਾਰ ਕਾਰਨ ਹੈ, ਸੰਬੋਧਨ ਹੋਵੇ, ਇਸਤਰੀ ਲਿੰਗ ਸ਼ਬਦ ਹੋਵੇ, ਬਹੁਵਚਨ ਹੋਵੇ ਜਾਂ ਉਹਦੇ ਨਾਲ ਕੋਈ ਸੰਬੰਧਕ ਹੋਵੇ। ਇਹਨਾਂ ਚਾਰਾਂ ਅਵਸਥਾ 'ਚ ਕਿਸੇ ਵੀ ਨਾਉ ਦੇ ਆਖਰੀ ਅੱਖਰ ਨੂੰ ਔਂਕੜ ਨਹੀਂ ਆਉਂਦੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਉ ਸਮਝਦੇ ਨਾ, ਨਾਮ, ਠੀਕ ਹੈ ਨਾ। ਤੋ ਗਾਵੈ ਕੋ ਗੁਣ ਵਡਿਆਈਆਂ ਚਾਰ। ਜੇ ਅਸੀਂ ਕਹੀਏ ਵਡਿਆਈਆਂ ਚਾਰ, ਫਿਰ ਚਾਰ ਵਡਿਆਈਆਂ ਥੋੜਾ ਨਹੀਂ ਮਹਾਰਾਜ ਦੀਆਂ, ਮਹਾਰਾਜ ਦੀਆਂ ਬੇਅੰਤ ਵਡਿਆਈਆਂ, ਇਹਦਾ ਮਤਲਬ ਸੁੰਦਰ ਵਡਿਆਈਆਂ, ਕੋਈ ਉਹਦੀਆਂ ਸੁੰਦਰ ਵਡਿਆਈਆਂ ਨੂੰ ਗਾਉਂਦਾ। ਹਾਂਜੀ।
ਗਾਵੈ ਕੋ ਵਿਦਿਆ ਬਿਖਮ ਵਿਚਾਰ।
ਵਿਚਾਰ, ਜੇ ਤੁਸੀਂ ਵਿਚਾਰ ਹਲਕਾ ਬੋਲੇ ਸਿਹਾਰੀ ਲੱਗ ਜਾਣੀ ਬਾਵੇ ਨੂੰ, ਇਹਨੂੰ ਲੰਬੀ ਕਰਨਾ ਵਿਚਾਰ, ਕਿਉਂਕਿ ਬਿਹਾਰੀ ਦੀ ਆਵਾਜ਼ ਲੰਬੀ ਹੁੰਦੀ, ਸਿਹਾਰੀ ਦੀ ਆਵਾਜ਼ ਛੋਟੀ ਹੁੰਦੀ, ਦਲੈਂਕੜ ਦੀ ਆਵਾਜ਼ ਲੰਬੀ ਹੁੰਦੀ, ਔਂਕੜ ਦੀ ਆਵਾਜ਼ ਛੋਟੀ ਹੁੰਦੀ। ਬਸ ਸਿਰਫ ਦੋ ਆਵਾਜ਼ਾਂ ਛੋਟੀਆਂ ਹੁੰਦੀਆਂ ਜਿਹਨਾਂ ਨੂੰ ਲਘੂ ਆਵਾਜ਼ ਕਹਿੰਦੇ, ਲਘੂ, ਸਿਹਾਰੀ, ਔਂਕੜ, ਬਾਕੀ ਸਾਰੀਆਂ ਵੱਡੀਆਂ ਆਵਾਜ਼ਾਂ। ਦੁਬਾਰੇ ਪੜੋ ਪੰਕਤੀ।
ਗਾਵੈ ਕੋ ਵਿਦਿਆ ਬਿਖਮ ਵਿਚਾਰ।
ਗਾਵੈ ਕੋ ਪਰ ਰੁਕਣਾ, ਰੁਕਣਾ ਗਾਵੈ ਕੋ ਵਿਦਿਆ ਵੇਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰਿ ਦੇਹ।
ਠੀਕ ਹੈ। ਜਦੋਂ ਤੁਸੀਂ ਇਹਨੂੰ ਇਸ ਪਾਠ ਨੂੰ ਤੁਸੀਂ ਏਦਾਂ ਵੀ ਕਰ ਸਕਦੇ, ਗਾਵੈ ਕੋ ਸਾਜ ਕਰੇ ਤਨ ਖੇ ਖੇ, ਇਸ ਤਰ੍ਹਾਂ ਵੀ ਕਹਿ ਸਕਦੇ, ਕਿਉਂਕਿ ਕੁਝ ਸ਼ਬਦ ਹੁੰਦੇ ਜਿਹੜੇ ਜਦੋਂ ਅਸੀਂ ਬੋਲਦੇ ਨਾ, ਉਹ ਵਿੱਚੋਂ ਗਾਇਬ ਹੋ ਜਾਂਦੇ, ਬੋਲੇ ਨਹੀਂ ਜਾਂਦੇ ਉਹ, ਠੀਕ ਹੈ ਨਾ? ਤਾਂ ਫਿਰ ਇਹ ਹਲਕਾ ਜਿਹਾ ਬੋਲਿਆ ਜਾਣਾ, ਖੇਹ ਦੇਹ, ਹੈ ਨਾ? ਗਾਵੈ ਕੋ ਸਾਜ ਕਰੇ ਤਨ ਖੇ ਪਾਠ ਕਰ ਦਿੰਦੇ ਕਈ ਵਿਦਵਾਨ। ਖੇਹ ਜੇ ਕਰਨਾ ਹਲਕਾ ਜਿਹਾ ਹਾਹਾ ਨਾਲ ਲਾ ਕੇ, ਗਾਵੈ ਕੋ ਜੀ ਲੈ ਫਿਰ ਦੇਹ, ਇਸ ਤਰ੍ਹਾਂ ਹਨ। ਚਲੋ ਪੜੋ।
ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰਾ ਹਦੂਰ।
ਚੌਂਕ ਦੇ ਵਿੱਚ ਪੁਲਿਸ ਵਾਲਾ ਖੜਿਆ ਹੋਵੇ ਨਾ, ਡਰਦੇ ਲੰਘਦੇ ਸਾਰੇ, ਹਨਾ? ਕਿਉਂ ਭਲਾ? ਵੀ ਕਿਤੇ ਚਲਾਨ ਨਾ ਕੱਟ ਦੇਵੇ, ਫੜ ਕੇ ਅੰਦਰ ਨਾ ਪਾ ਦੇਵੇ, ਸਾਹਮਣੇ ਦੇਖ ਗਿਆ ਨਾ। ਪਰ ਜੇ ਕਹਿੰਦਾ ਪੁਲਿਸ ਵਾਲਾ ਹੈ ਹੀ ਨਹੀਂ, ਬਹੁਤ ਦੂਰ ਹੈ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਮੋੜ ਕੱਟੀ ਜਾਂਦਾ, ਫਿਰ ਡਰ ਨਹੀਂ ਨਾ ਰਹਿੰਦਾ ਹੈ। ਮਹਾਰਾਜ ਕਹਿੰਦੇ ਜਿਹੜਾ ਬੰਦਾ ਇਹ ਕਹਿੰਦਾ ਗਾਵੈ ਕੋ, ਕੋਈ ਗਾਉਂਦਾ, ਜਾਪੈ ਦਿਸੈ ਦੂਰ, ਵੀ ਬੜੀ ਦੂਰ ਹੈ ਰੱਬ, ਫਿਰ ਉਹਨੇ ਗੁਨਾਹ ਹੀ ਕਰਨੇ, ਮਾੜੇ ਕੰਮ ਹੀ ਕਰਨੇ ਉਹਨੇ, ਜਿਹਨਾਂ ਕਹਿੰਦਾ ਦੂਰ ਹੈ, ਉਹ ਦੇਖਦਾ। ਤੇ ਕਈ ਗਾਉਂਦੇ ਨੇ ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ, ਹਾਜ਼ਰ ਨਾਜ਼ਰ ਹੈ ਵੀ, ਹਰ ਵੇਲੇ ਹਾਜ਼ਰ ਹੈ। ਤੇ ਜਿਹੜਾ ਏਦਾਂ ਸਮਝੂਗਾ ਉਹ ਗਲਤ ਕੰਮ ਨਹੀਂ ਕਰਦਾ ਕਦੇ। ਜਿਵੇਂ ਕੈਮਰਾ ਹੁੰਦਾ ਨਾ, ਕੈਮਰਾ ਡਰ ਲੱਗਦਾ ਕੈਮਰੇ ਸਾਹਮਣੇ ਆਉਂਦਿਆਂ ਨੂੰ, ਬਸ ਰੱਬ ਨੂੰ ਏਦਾਂ ਸਮਝ ਵੀ ਹਰ ਟਾਈਮ ਕੈਮਰਾ ਲਾ ਕੇ ਬੈਠਾ ਸਾਡੇ ਕੋਲ। ਹਾਂਜੀ।
ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਟੀ ਕਥ ਕਥ ਕਥੀ ਕੋਟੀ ਕੋਟ ਕੋਟ।
ਹਾਂ, ਜਦੋਂ ਕੱਕੇ ਨੂੰ ਹੋੜਾ ਟਹਿੰਗੇ ਸਿਆਰੀ ਸ਼ਬਦ ਗੁਰਬਾਣੀ ਚ ਆਉਣਾ ਨਾ ਜਿੰਨੀ ਵਾਰ ਵੀ, ਉਹਦਾ ਅਰਥ ਆਖਣਾ ਕਰੋੜ, ਠੀਕ ਹੈ ਨਾ? ਪਰ ਜੇ ਕੱਕੇ ਨੂੰ ਹੋਣਾ ਟਹਿੰਗਾ ਸ਼ਬਦ, ਉਹਦਾ ਅਰਥ ਹੋਣਾ ਕਿਲੇ, ਇੱਕ ਦੋ ਕਿਲੇ, ਬਹੁਵਚਨ ਹੋਣਾ ਫਿਰ ਉਹ। ਪਰ ਜੇ ਔਂਕੜ ਆ ਗਈ ਟਹਿੰਗੇ ਨੂੰ ਤਾਂ ਉਹਦਾ ਮਤਲਬ ਅਰਥ ਹੋਣਾ ਇੱਕ ਕਿਲਾ। ਕਿਸੇ ਹੋਰ ਰੂਪ ਵਿੱਚ ਹੀ ਵਰਤਿਆ ਜਾਂਦਾ, ਉਹ ਤੁਹਾਡੇ ਨਾਲ ਬਾਅਦ ਚ ਮੈਂ ਸਾਂਝਾ ਕਰਾਂਗਾ। ਪਰ ਜ਼ਿਆਦਾ ਕਰਕੇ ਜੇ ਕੱਕੇ ਨੂੰ ਹੋਣਾ ਟਹਿੰਗੇ ਸਿਆਰੀ ਹੋਵੇ ਤਾਂ ਉਹਦਾ ਅਰਥ ਹੁੰਦਾ ਕਰੋੜ। ਕਾਥ ਕਾਥ ਕਥੀ ਕੋਟੀ, ਇਹਨੂੰ ਕੋਟੀ ਪਾਠ ਪੜ੍ਹਦੇ ਸੰਪਰਦਾਵਾਂ ਵਿੱਚ, ਪਰ ਵਿਦਵਾਨ ਜਿਹੜੇ ਅਰਥਾਂ ਮੁਤਾਬਕ ਪਾਠ ਕਰਦੇ ਉਹ ਬਿੰਦੀ ਲਾ ਦਿੰਦੇ, ਕੋਟੀ ਕਰੋੜੀ, ਇਹਦਾ ਅਰਥ ਵੀ ਕਰੋੜੀ ਹੋਈ ਹੈ। ਕੋਟ ਕੋਟ ਕਰੋੜਾਂ ਨੇ ਰੱਬ ਦੀ ਬਿਆ- ਜਿਹੜੀ ਹੈ ਤਾਕਤ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ, ਥੱਕ ਗਏ, ਹਨਾ, ਨਹੀਂ ਕਰ ਸਕੇ। ਚਲੋ।
ਦੇਂਦਾ ਦੇਹਿ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ।
ਜਦੋਂ ਤੁਸੀਂ ਸੰਪਰਦਾਵਾਂ 'ਚ ਪਾਠ ਪੜ੍ਹੋਗੇ ਨਾ, ਦੇਦਾ ਦੇ ਲੈਦੇ ਥੱਕ ਪਾਹੇ, ਇਸ ਤਰ੍ਹਾਂ ਪੜ੍ਹਦੇ ਨੇ। ਪਰ ਮੈਂ ਤੁਹਾਨੂੰ ਅਰਥ ਮੁਤਾਬਕ ਬਾਣੀ ਪੜ੍ਹਾ ਰਿਹਾ, ਇਸ ਕਰਕੇ ਮੈਂ ਕਿਤੇ ਲੋੜ ਪਈ ਤੇ ਬਿੰਦੀ ਲਾਉਂਦਾ ਹੁੰਦਾ। ਇੱਥੇ ਪਰ ਦੇਂਦਾ ਦੇ ਲੈਂਦੇ ਥੱਕ ਪਾਹੇ। ਹੁਣ ਸੁਣਨ ਵਾਲੇ ਨੂੰ ਛੇਤੀ ਸਮਝ ਆ ਜਾਣਾ, ਇੰਨਾ ਫਰਕ ਹੈਗਾ। ਜੇ ਤੁਸੀਂ ਸੰਪਰਦਾਵਾਂ ਦਾ ਪਾਠ ਕਰਨਾ ਉਹ ਵੀ ਠੀਕ ਹੈ, ਪਰ ਉੱਥੇ ਅਰਥ ਕਰਕੇ ਦੱਸਣੇ ਪੈਣੇ ਆਪ, ਠੀਕ ਹੈ। ਜੁਗਾ ਜੁਗੰਤਰ, ਉੱਥੇ ਕਹਿੰਦੇ ਜੁਗਾ ਜੁਗੰਤਰ। ਸੰਪਰਦਾਵਾਂ ਦੇ ਵਿੱਚ ਅਸੀਂ ਬਿੰਦੀ ਲਾ ਕੇ ਪੜ੍ਹਦੇ ਹਾਂ, ਜੁਗਾ ਜੁਗੰਤਰ ਖਾਹੀ ਖਾਹੇ।
ਨਾਨਕ ਵਿਗਸੈ ਬੇਪਰਵਾਹ।
ਇੱਕ ਪੰਕਤੀ ਛੱਡ ਕੇ ਪਹਿਲਾਂ ਪੜੋ। ਹੁਕਮੀ ਹੁਕਮ
ਹੁਕਮੀ ਹੁਕਮ ਚਲਾਹਿ ਰਾਹ।
ਚਲਾਹੇ ਨਹੀਂ ਚਲਾਏ। ਹੁਕਮੀ ਹੁਕਮ ਦਾ ਅਰਥ ਹੁੰਦਾ ਹੁਕਮ ਵਾਲੇ ਮਾਲਕ ਦਾ ਹੁਕਮ। ਹੁਕਮੀ ਉਹਨੂੰ ਕਹਿੰਦੇ ਜਿਹਦਾ ਹੁਕਮ ਚੱਲਦਾ, ਠੀਕ ਹੈ ਨਾ। ਹੁਕਮੀ ਹੁਕਮ ਚਲਾਏ ਰਾਹ, ਇਹਨੂੰ ਰਾਹੋ ਹੋੜਾ ਨਹੀਂ ਲੱਗਣਾ ਚਾਹੀਦਾ। ਇਹ ਹੈ ਰਾਹ, ਇੱਕ ਰਾਹ, ਜਿੱਥੇ ਦੋਏ ਰਾਹ, ਰਾਹ ਦੋਵੇਂ ਖਸਮ ਏਕੋ ਜਾਣ, ਉੱਥੇ ਹਾਏ ਨੂੰ ਉੱਪਰ ਨਹੀਂ ਆਣੀ ਕਦੇ ਵੀ ਰਾਹ ਨੂੰ। ਉੱਥੇ ਰਾਹ ਸ਼ਬਦ ਹੈ, ਇਹ ਵੀ ਰਾਹ ਸ਼ਬਦ ਹੈ, ਪਰ ਇਹ ਇੱਕ ਰਸਤਾ ਹੈ, ਇਸ ਕਰਕੇ ਇੱਕ ਵਚਨ ਹੋਣੇ ਕਰਕੇ ਔਂਕੜ ਆਈ, ਠੀਕ ਹੈ ਨਾ। ਤੇ ਜਿਹਨੂੰ ਤੁਸੀਂ ਬੋਲਣਾ ਹੈ ਨਾ, ਤਾਂ ਇਸ ਤਰੀਕੇ ਨਾਲ ਪੜ੍ਹਨਾ, ਹੁਕਮੀ ਹੁਕਮ ਚਲਾਏ ਰਾਹ। ਰਾਰੇ ਦਾ ਕੰਨਾ ਲੰਬਾ ਕਰ ਦਿਓ, ਰਾਹ ਦੇ ਉੱਪਰ ਹਲਕੀ ਜਿਹੀ ਆਪੇ ਬੋਲ ਹੋ ਜਾਂਦੀ, ਠੀਕ ਹੈ ਨਾ। ਤੇ ਉਹ ਵੀ ਰਹਿ ਜਾਂਦਾ ਇਸ ਤਰ੍ਹਾਂ, ਫਿਰ ਬੋਲਿਆ ਵੀ ਜਾਂਦਾ। ਨਾਨਕ ਵਿਗਸੈ ਬੇਪਰਵਾਹ। ਇਹ ਸਭ ਕੁਝ ਦੇਖ ਕੇ ਜਿਹੜਾ ਉਹ ਮਾਲਕ ਹੈ ਦੁਨੀਆ ਦਾ, ਪ੍ਰਮਾਤਮਾ, ਉਹ ਖਿੜਦਾ ਹੈ, ਖੁਸ਼ ਹੁੰਦਾ ਹੈ, ਹਨਾ। ਹਾਂਜੀ, ਅਗਲੀ ਪੌੜੀ ਦਾ ਪਾਠ ਪੜ੍ਹੋ।
ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਆਖੈ ਮੰਗਹਿ ਦੇਹਿ ਤੇਹਿ ਦਾਤ ਕਰੇ ਦਾਤਾਰ।
ਦੇਹ ਦੇਹ ਛੇਤੀ ਨਹੀਂ ਪੜ੍ਹਨਾ ਹੈ, ਦੱਦੇ ਦੀ ਲਾਮ ਦੀ ਆਵਾਜ਼ ਲੰਬੀ ਹੁੰਦੀ। ਇਹ ਹੁਣ ਦੇਹ ਦੇਹ, ਠੀਕ ਹੈ ਨਾ। ਆਖਹਿ ਮੰਗਹਿ, ਲੋਕ ਆਖਦੇ ਨੇ, ਮੰਗਦੇ ਨੇ, ਕਿਆ ਕਹਿੰਦੇ? ਦੇਹ, ਇਹ ਰੱਬਾ ਦੇ, ਹੈ ਨਾ। ਦੇਹ ਦੇਹ ਦਾਤ ਕਰੇ ਦਾਤਾਰ, ਦਾਰ ਕੰਨਾ ਵੀ ਲਾਣਾ ਹੈ, ਪਰ ਉਹ ਪ੍ਰਮਾਤਮਾ ਦਾਤ ਕਰੀ ਜਾਂਦਾ, ਦੇਈ ਜਾਂਦਾ, ਦੇਈ ਜਾਂਦਾ, ਹੈ ਨਾ। ਬੜਾ ਦਿਆਲੂ ਹੈ। ਹਾਂਜੀ।
ਫੇਰ ਕੇ ਅੱਗੈ ਰਖੀਐ ਜਿਤੁ ਦਿਸੈ ਦਰਬਾਰ। ਮੂੰਹੁ ਕੇ ਬੋਲਣ ਬੋਲੀਐ ਜਿਤੁ ਸੁਣ ਧਰੇ ਪਿਆਰ।
ਕਨੋੜਾ ਲੱਗਿਆ ਹੋਇਆ ਹਾ ਇਹਨੂੰ, ਕਨੋੜਾ ਲੱਗਿਆ ਹੋਇਆ ਨਾ, ਇਹਨੂੰ ਏਦਾਂ ਪੜ੍ਹੋ, ਮੰਮੇ ਨੂੰ ਔਂਕੜ, ਹਾ ਹਾ ਊੜੇ ਨੂੰ ਔਂਕੜ, ਮੋਹੋਂ ਮੋਹੋਂ, ਏਦਾਂ ਆਵਾਜ਼ ਨਿਕਲਣੀ ਚਾਹੀਦੀ, ਠੀਕ ਹੈ ਨਾ। ਜਦੋਂ ਚੱਚੇ ਕਨੋੜਾ ਥੱਥੇ ਕੰਨਾ ਹੋਵੇ, ਚੱਚਾ ਊੜੇ ਨੂੰ ਕੰਨਾ, ਥੱਥੇ ਨੂੰ ਕੰਨਾ ਹੋਵੇ, ਹਨਾ, ਚੌਥਾ। ਇਸ ਤਰੀਕੇ ਦੇ ਨਾਲ ਮੋਹੋਂ ਮੋਹੋਂ ਕਿ ਇਹਨੂੰ ਕੇ ਨਹੀਂ ਕਹਿਣਾ ਲੰਬਾ, ਕਿ ਇੱਥੇ ਅਰਥ ਹੈ ਕਿਹੜਾ, ਇਹਦਾ ਅਰਥ ਹੈ ਕਿਹੜੇ, ਸਿਆਰੀ ਲੱਗੀ ਹੋਈ ਅਰਥ ਹੋਣਾ ਕਿਹੜੇ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਸਾਨੂੰ ਪਿਆਰ ਕਰੇ, ਹਨਾ। ਹਾਂਜੀ।
ਅੰਮ੍ਰਿਤ ਵੇਲਾ ਸਚੁ ਨਾਉ ਵਡਿਆਈ ਵੀਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਹਾਂਜੀ, ਨਾਨਕ ਤੇ ਰੁਕਣਾ ਹੈ। ਨਾਨਕ ਸੰਬੋਧਨ ਸ਼ਬਦ ਹੈ। ਜਪੁ ਜੀ ਸਾਹਿਬ ਦੀ ਬਾਣੀ 'ਚ ਸਿਰਫ ਦੋ ਵਾਰੀ ਹੈ ਜਿੱਥੇ ਨਾਨਕ ਦੇ ਕੱਕੇ ਨੂੰ ਔਂਕੜ ਆਈ ਹੋਈ ਹੈ, ਬਾਕੀ ਸਾਰਾ ਸ਼ਬਦ ਸੰਬੋਧਨ ਹੀ ਹੈ। ਨਾਨਕ ਅਰਥ ਹੈ ਹੇ ਨਾਨਕ ਜਾਂ ਨਾਨਕ ਜੀ ਆਖਦੇ ਹਨ, ਠੀਕ ਹੈ ਨਾ। ਨਾਨਕ, ਹੇ ਨਾਨਕ ਏਵੈ ਜਾਣੀਐ, ਇਸ ਤਰ੍ਹਾਂ ਸਮਝੀਏ ਸਭ ਆਪੇ ਸਚਿਆਰ, ਭਾਵ ਪਈ ਹੈ ਪ੍ਰਮਾਤਮਾ ਸਚਿਆਰ, ਠੀਕ ਹੈ ਨਾ। ਤੇ ਨਾਨਕ ਜੀ ਆਖਦੇ ਹਨ ਕਿ ਉਹ ਜਿਹੜਾ ਮਾਲਕ ਪ੍ਰਮਾਤਮਾ ਆਪੇ ਹੀ ਸਚਿਆਰ ਹੈ। ਹੁਣ ਜਿਹੜੇ ਚੰਗੇ ਕੰਮ ਕਰਦੇ ਕਹਿੰਦੇ ਬੜਾ ਸਚਿਆਰਾ ਹੈ ਨਾ, ਇਹ ਸਾਡੀ ਕੁੜੀ ਬਹੁਤ ਸਚਿਆਰੀ ਹੈ, ਇੱਦਾਂ ਕਹਿੰਦੇ ਨਾ ਅਸੀਂ, ਆਹ ਸਾਡਾ ਬੱਚਾ ਬਹੁਤ ਸਚਿਆਰਾ ਹੈ। ਕਹਿੰਦੇ ਉਹ ਮਾਲਕ ਸਭ ਤੋਂ ਜ਼ਿਆਦਾ ਸਚਿਆਰਾ ਹੈ, ਜਿਹੜਾ ਰੱਬ ਹੈ ਪਰਮਾਤਮਾ। ਅਸੀਂ ਤਾਂ ਫਿਰ ਕਿਤੇ ਗਲਤ ਹੋ ਜਾਣਾ, ਉਹ ਨਹੀਂ ਹੁੰਦਾ, ਠੀਕ ਹੈ। ਚਾਰ ਪੌੜੀਆਂ ਦਾ ਪਾਠ ਅਸੀਂ ਪੜ੍ਹ ਲਿਆ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਹੌਲੀ ਹੌਲੀ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਸਮਝਣਾ, ਜ਼ਿਆਦਾ ਵਿਆਖਿਆ ਨਹੀਂ ਕਰਨੀ ਹੈ, ਥੋੜ੍ਹਾ ਥੋੜ੍ਹਾ ਪਾਠ ਸਮਝਣਾ, ਕਿਵੇਂ ਪਾਠ ਕਰਨਾ ਉਸ ਚੀਜ਼ ਨੂੰ ਸਮਝਣਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।